ਪਹਿਲੀ ਵਾਰ ਸੀ ਲਾਣਾ ਮੁੰਡੇ ਕੇ ਹਾਰ ਪਾਵਾਂਗੇ ਆਪਾਂ। ਤਾੜੀਆਂ ਵੀਰੇ, ਤਾੜੀਆਂ। ਲੋ ਜੀ, ਮੰਡੀ ਹੋ ਗਈ start. ਹੁਣ ਆਪਾਂ ਜਾ ਰਹੇ ਹਾਂ ਮੰਡੀ ਦੇ ਵਿੱਚ ਸਾਫ ਸਫਾਈ ਕਰਨ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਮੰਡੀ ਦੇ ਵਿੱਚ। ਮੰਡੀ ਦੀ ਸਾਫ ਸਫਾਈ ਕਰਾਂਗੇ। ਮੰਡੀ ਦਾ ਕੰਮ ਹੋ ਗਿਆ start. ਇਹ ਦੇਖੋ, ਸਾਰੇ ਜਣੇ ਮੰਡੀ ਦੀ ਸਫਾਈ ਲੱਗ ਰਹੇ ਆ ਕਰਨ। ਹੁਣ ਅਸੀਂ ਟਾਵਰ ਦੇ ਉੱਪਰੋਂ ਚੜ੍ਹ ਕੇ ਦੇਖਾਂਗੇ ਮੰਡੀ। ਟਾਵਰ ਦੇ ਉੱਪਰੋਂ ਚੜ੍ਹ ਕੇ ਤੁਹਾਨੂੰ ਮੰਡੀ ਦਿਖਾਵਾਂਗੇ ਪੂਰੀ, ਵਿਊ ਵੀ ਕਿਵੇਂ ਦਾ ਆਊਗਾ। ਚਲੋ ਆਪਾਂ ਚੱਲਦੇ ਹਾਂ ਟਾਵਰ ਦੇ ਉੱਪਰ।
ਕਮੈਂਟ ਕਰੀਏ ਸਾਰੇ ਸਾਰੇ।
ਉਹ ਟਾਵਰ ਦੇ ਉੱਪਰ ਚੜਾਂਗੇ ਆਪਾਂ ਟੀਸੀ ਦੇ।
ਆਹ ਦੇਖੋ ਜੀ, ਸਾਡੀ ਮੰਡੀ ਵਿੱਚ ਜੀਰੀ ਆ ਚੁੱਕੀ ਇੱਕ ਟਰਾਲੀ। ਆਹ ਵਿਊ ਚੈੱਕ ਕਰੋ ਸਾਰੀ ਮੰਡੀ ਦਾ, ਦੇਖੋ ਜੀ। ਉਹ ਥੱਲੇ ਮੁੰਡੇ ਦੋ ਫਿਰਨ ਲੱਗ ਰਹੇ ਨੇ ਇੱਧਰ ਥੱਲੇ, ਦੇਖੋ ਜੀ।
ਲੋ ਜੀ, ਆਪਾਂ ਲੱਗ ਗਏ ਆਂਗੇ ਮੰਡੀ ਦੀ ਸਫਾਈ ਕਰਨ। ਥੋੜ੍ਹੇ ਟਾਈਮ ਤੱਕ ਆਪਾਂ ਮੰਡੀ ਦੀ ਸਫਾਈ ਸਾਰੀ ਕਰ ਦਾਂਗੇ। ਆਹ ਦੇਖੋ, ਆਪਣੇ ਨਾਲ ਦੇ ਬੰਦੇ ਰਹੇ।
ਲੋ ਜੀ, ਅਸੀਂ ਮੰਡੀ ਦੀ ਸਫਾਈ ਕਰ ਗਏ। ਹੁਣ ਆਪਾਂ ਚੱਲੇ ਆਂ ਘਰੇ ਰੋਟੀ ਖਾਣ। ਇਹ ਦੇਖੋ ਆਪਣੀ ਮੰਡੀ ਆ ਉਹ ਸੀਗੀ, ਇਹ ਆ ਗਿਆ ਸਾਹਮਣੇ ਸਕੂਲ, ਸਰਕਾਰੀ ਸਕੂਲ ਕਹਿੰਦੇ।
ਉਧਰ ਬੱਸ ਨੇ
ਹੁਣ ਆਪਾਂ ਚੱਲੇ ਆਂ ਘਰੇ ਰੋਟੀ ਖਾਣ।
ਉਧਰ ਬੁੜੀਆਂ
ਉਧਰ ਦੇਖੋ, ਨਰੇਗਾ ਵਾਲੇ ਬੁੜੀਆਂ ਖੜੀਆਂ ਸਾਰੀਆਂ ਰਾਸ਼ਨ ਲੈਣ ਵਾਸਤੇ।
ਬੱਸ ਨੇ।
ਇਹ ਜੀ ਸਾਡਾ ਚਾਚਾ ਕਹਿੰਦੇ ਰਿਕਸ਼ਾ ਰੇੜੀ ਛੇੜੀ ਫਿਰਦਾ ਹੈਗਾ। ਹਾਂ, ਆ ਦੇਖੋ, ਕਿੱਧਰ ਜਾਵੇਂ?
ਹਾਂ।
ਕੱਖ ਲੈ ਗਿਆ ਮੈਂ। ਹਾਂ, ਜਾ ਉੱਪਰ ਚੜ ਕੇ ਚਲਾ ਲੈ ਤੇ ਫਿਰ।
ਨਾ।
ਸੀਟ ਕੁੜਾ। ਲੋ ਗਾਇਜ਼, ਆਪਾਂ ਸਵੇਰ ਦੇ ਹੁਣ ਚੱਲੇ ਆਪਾਂ ਦੁਬਾਰੇ ਮੰਡੀ ਦੇ ਵਿੱਚ। ਪਹਿਲਾਂ ਨਾਲ ਆਪਣੇ ਇੱਕ ਹੋਰ ਮੁੰਡਾ ਸੀ, ਉਹਨੂੰ ਚੜ ਗਿਆ ਬੁਖਾਰ। ਇਹ ਮੁੰਡਾ ਜਾ ਰਿਹਾ ਸੀ ਕਾਲਜ ਦੇ ਵਿੱਚ, ਹੁਣ ਇਹ ਆ ਗਿਆ ਮੁੰਡਾ। ਹੁਣ ਆਪਾਂ ਜਾ ਰਹੇ ਹਾਂ ਮੰਡੀ ਦੇ ਵਿੱਚ।
ਦਿਹਾੜੀ ਪਾ ਦੂੰ।
ਪਹਿਲਾਂ ਆਪਣੇ ਬੰਦੇ ਪਹੁੰਚ ਰਹੇ ਆ, ਹੁਣ ਲੱਗ ਰਹੇ ਮੁੰਡੇ ਕੰਮ ਕਰਨ। ਇੱਕ ਮੁੰਡਾ ਇਹ ਰਿਹਾ। ਹੁਣ ਆਪਾਂ ਜਾ ਰਹੇ ਹਾਂ ਮੰਡੀ ਦੀ ਸਫਾਈ ਕਰਾਂਗੇ ਜਾ ਕੇ। ਉਹਨਾਂ ਦਾ ਤਾਂ ਹੁੰਦੀ ਨਹੀਂ ਜਿਹੜੀ ਪਹਿਲਾਂ ਜਾ ਰਹੇ ਹੈਗੇ, ਆਪਾਂ ਨੂੰ ਵੀ ਕਰਨੀ ਪਏਗੀ ਜਾ ਕੇ।
ਸਹੀ ਬਾਤ ਹੈ ਫਿਰ।
ਚੱਲਦੇ ਆਪਾਂ ਮੰਡੀ ਦੇ ਵਿੱਚ। ਤਾਂ ਗਾਇਜ਼, ਆਪਾਂ ਮੰਡੀ ਦੇ ਵਿੱਚ ਪਹੁੰਚ ਚੁੱਕੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੰਡੀ। ਆਹ ਦੇਖੋ, ਮੁੰਡੇ ਲੱਗ ਰਹੇ ਕੰਮ ਕਰਨ ਆਪਣੇ, ਅਜੇ ਤੱਕ ਕੋਈ ਆਈ ਨਹੀਂ ਗਿਆ। ਇਹ ਮੁੰਡਾ ਆ ਕੇ ਕਹਿੰਦੇ ਹਾਰ ਨਹੀਂ ਮੰਨਦੇ ਗਿਆ, ਭੱਜ ਗਿਆ ਉਹ।
ਇਸ ਮੁੰਡੇ
ਲਓ ਜੀ, ਇਹ ਮੁੰਡੇ ਆ ਗਏ।
ਸੀਜ਼ਨ ਲਾਣ ਆਇਆ।
ਪਹਿਲੀ ਵਾਰ ਸੀ ਲਾਣਾ ਮੁੰਡੇ ਕੇ ਹਾਰ ਪਾਵਾਂਗੇ ਆਪਾਂ। ਤਾੜੀਆਂ ਵੀਰੇ, ਤਾੜੀਆਂ, ਤਾੜੀਆਂ, ਤਾੜੀਆਂ। ਲੋ ਜੀ, ਮੰਡੀ ਹੋ ਗਈ start. ਦੇਖੋ, ਮੁੰਡੇ ਦੇ ਹਾਰ ਪਾਏ ਆਪਾਂ ਨੇ।
ਤੇ ਪਹਿਲੀ ਵਾਰ ਸੀਜ਼ਨ ਲਾਊਗਾ ਇਹ ਮੁੰਡਾ।
ਸਵਾਗਤ, ਪਹਿਲੀ ਵਾਰ ਮੰਡੀ ਸੀਜ਼ਨ ਲਾਣ ਆਇਆ ਮੁੰਡਾ।
ਹਾਰ ਪਤਾ ਇਹਦੇ।
ਹਾਰ ਪਾਦਾ ਆਪਾਂ ਨੇ।
ਮਿੱਠਾ ਅਸੀਂ ਕੱਲ ਨੂੰ ਕਰਾਵਾਂਗੇ।
ਆਹ ਦੇਖੋ ਨਾ, ਢੇਰੀ ਵੀ ਆ ਗਈ, ਇਹਨੇ ਪੱਖਾ ਲਾ ਰਿਹਾ ਹੈਗਾ। ਆਪਾਂ ਨੇ ਅਜੇ ਤੱਕ ਸਫਾਈ ਵੀ ਨਹੀਂ ਕਰੀ ਮੰਡੀ ਦੀ।
गजब बेइज्जती है।
ਇਸ ਨੂੰ ਆਪਾਂ ਘਰੇ ਬੁਲਾਣ ਗਏ ਤਾਂ ਮੰਜੇ ਨੀਚੇ ਲੁੱਕ ਗਿਆ।
ਲੁਕ ਗਿਆ ਆ।
ਕਹਿੰਦਾ ਮੰਡੀ ਦਾ ਸੀਨ ਲਾਂਦੇ ਗਿਆ ਯਾਰ, ਲੁੱਕ ਗਿਆ ਮੁੰਡਾ ਬਾਈ।
ਕਿਵੇਂ ਲੱਗਦਾ ਜੀ ਯਾ ਮੌਕੇ ਦਾ
ਮੌਕੇ ਦਾ ਫਾਇਦਾ ਚੱਕ ਕੇ ਮੈਂ ਬੁਲਾਣ ਗਏ ਇਸ ਨੂੰ,
ਹੈਗੇ ਜੀ ਮੌਕੇ ਤੇ ਹੈਗੇ। ਹੈਗੇ ਜੀ ਅਸੀਂ ਮੌਕੇ ਤੇ।
ਮੌਕੇ ਤੇ ਆਏ ਨੇ ਮੁੰਡਾ ਬਾਈ।
ਹੈਗੇ ਜੀ, ਦੇਖੋ ਸਾਫ ਅਸੀਂ ਨੇ ਕੀਤਾ ਇਹ।
ਨਾ ਯਾਰ, ਯਾਰ ਮੁੰਡਾ ਜੀ ਮੰਜੇ ਨੀਚੇ ਲੁੱਕ ਗਿਆ। ਜਦੋਂ ਮੰਡੀ ਦਾ ਨਾਮ ਲਿਆ ਆ ਜਾਓ, ਆਏ ਨੇ ਆ।
ਆ ਰਿਹਾ ਜੀ, ਆ ਰਿਹਾ।
ਆਪਾਂ ਕੱਲਿਆਂ ਨੇ ਕਰੀ ਆ ਸਫਾਈ, ਦੇਖੋ ਸਾਰੀ ਸਫਾਈ ਕਰਤੀ ਆ, ਸਾਰੀ ਚੱਕਦੀ ਆਪਾਂ ਨੇ। ਹੁਣ ਕੱਲ ਨੂੰ ਆਪਾਂ ਰੇੜੀਆਂ 'ਚ ਪਾ ਪਾ ਕੇ ਇੱਧਰ ਲਾ ਦਾਂਗੇ ਸਾਈਡ ਤੇ। ਹੁਣ ਆਪਾਂ ਜਾ ਰਹੇ ਹਾਂ ਫੁੱਟਬਾਲ ਖੇਡਣ ਸਕੂਲ ਦੇ ਵਿੱਚ। ਹੋਰ ਇਹ ਆਪਣਾ ਸਕੂਲ ਆ।
ਲਓ ਜੀ, ਆਹ ਲੱਗ ਰਿਹਾ ਮੁੰਡੇ ਫੁੱਟਬਾਲ ਖੇਡਣਾ, ਹੁਣ ਆਪਾਂ ਵੀ ਇਹਨਾਂ ਵਿੱਚ ਖੇਡਾਂਗੇ ਜਾ ਕੇ।
ਮੁੰਡੇ ਜੀ ਮੰਡੀ ਚੋਂ ਆਇਆ ਤੀ, ਹੁਣ ਫੁੱਟਬਾਲ ਖੇਡਣ ਲੱਗ ਰਿਹਾ। ਤੁਹਾਨੂੰ ਦਿਖਾ ਦਿੰਦੇ ਆ। ਆਹ ਫਿਰਦਾ ਮੁੰਡਾ 18 ਨੰਬਰ। ਓਏ ਚੱਕ, ਉਹ ਚੱਕ, ਉੱਪਰ ਚਾੜਤੀ। ਉਹ ਚੱਕੋ ਜੀ, ਆਹ ਫਿਰਦਾ ਮੁੰਡਾ ਖੇਡਦਾ।
ਲਓ ਜੀ, ਇੱਕ ਵਾਰ ਮੁੰਡੇ ਦੀ ਆਵਾਜ਼ ਜ਼ਰੂਰ ਸੁਣਿਓ।
ਮੁੰਡਾ ਜੀ ਮੰਡੀ ਵਿੱਚੋਂ ਆ ਗਿਆ ਭੱਜ ਕੇ। ਆਹ ਫਿਰਦਾ ਫੁੱਟਬਾਲ ਖੇਡਦਾ, ਦੇਖੋ ਜੀ। ਆਹ ਦੇਖੋ, 18 ਨੰਬਰ ਹੈ ਜੀ। ਮੰਡੀ ਵਿੱਚੋਂ ਆ ਗਿਆ ਇਹ ਭੱਜ ਕੇ।
ਉਧਰ ਮੰਡੀ ਦਾ
ਆਹ ਫਿਰਦੇ ਜੀ ਮੁੰਡਾ, ਇਹ ਫਿਰਦਾ ਦੇਖੋ। ਇਹ ਫੁੱਟਬਾਲ ਖਾਤਰ ਆਇਆ ਸਪੈਸ਼ਲ ਉਰੇ ਸਕੂਲ ਵਿੱਚ। ਆਹ ਫਿਰਦੇ ਦੇਖ, ਕੱਲਾ ਹੀ ਫਿਰਦਾ ਚੋਬਰਾ ਟਹਿਲਦਾ, ਕੋਲੇ ਕੋਈ ਨਹੀਂ ਹੈਗਾ ਇਹਦੇ। ਆਹ ਦੇਖ, ਆ ਗਿਆ। ਆਹ ਦੇਖੋ ਜੀ, ਫੁੱਟਬਾਲ ਖੇਡ ਰਹੇ ਨੇ, ਉਧਰ ਸਕੂਲ ਹੈ।
ਲੋ ਜੀ, ਮੰਡੀ ਮੁੰਡੀ ਦੀ ਸਫਾਈ ਕਰਕੇ, ਫੁੱਟਬਾਲ ਫੁੱਟਬਾਲ ਖੇਡ ਕੇ ਆਪਾਂ ਹੁਣ ਚੱਲੇ ਜਿੰਮ ਦੇ ਵਿੱਚ। ਤੇ ਜਿੰਮ ਲਾਉਣ ਤੋਂ ਬਾਅਦ ਆਪਣੀ ਥਾਈ ਦੇ ਵਿੱਚ ਹੋਊਗਾ ਡਰਾਮਾ, ਤੁਹਾਨੂੰ ਡਰਾਮਾ ਦਿਖਾਵਾਂਗੇ, ਉਸ ਦੀ ਫੁੱਲ ਰੌਣਕ ਲੱਗੀ ਹੋਊਗੀ। ਆਪਾਂ ਹੁਣ ਬਸ ਜਿੰਮ 'ਚ ਪਹੁੰਚ ਚੁੱਕੇ ਆਂਗੇ ਤੇ ਆਪਾਂ ਜਿੰਮ ਲਾ ਕੇ ਆਪਾਂ ਸਿੱਧੀ ਥਾਈ ਦੇ ਵਿੱਚ ਜਾਵਾਂਗੇ ਤੇ ਤੁਹਾਨੂੰ ਉਸ ਦਾ ਪ੍ਰੋਗਰਾਮ ਦਿਖਾਵਾਂਗੇ ਕਿਵੇਂ ਦਾ ਹੈਗਾ। ਔਰ ਇਹ ਆਪਣੇ ਸਾਹਮਣੇ ਜਿੰਮ, ਜਿੰਮ ਦੇ ਵਿੱਚ ਜਾਵਾਂਗੇ। ਪੂਰਾ ਹਨੇਰਾ ਹੋ ਰਿਹਾ ਹੈਗਾ। ਜਿੰਮ ਲਾ ਕੇ ਆਪਾਂ ਥਾਈ ਦੇ ਵਿੱਚ ਤੁਹਾਨੂੰ ਮਿਲਦੇ ਹਾਂ, ਠੀਕ ਹੈ? ਚਲੋ। ਲੋ ਜੀ, ਆਪਾਂ ਪਹੁੰਚ ਚੁੱਕੇ ਹਾਂ ਜਿੰਮ ਦੇ ਵਿੱਚ। ਹੁਣ ਆਪਾਂ ਜਿੰਮ ਲਾਉਣ ਤੋਂ ਬਾਅਦ ਚੱਲਾਂਗੇ ਜਲਦੀ ਜਲਦੀ। ਆਪਾਂ ਆ ਗਏ ਜਿੰਮ ਦੇ ਵਿੱਚ। ਜਿੰਮ ਲਾਉਣ ਤੋਂ ਬਾਅਦ ਆਪਾਂ ਚੱਲਾਂਗੇ ਡਰਾਮਾ ਦੇਖਣ। ਹੁਣ ਆਪਾਂ ਜਲਦੀ ਜਲਦੀ ਜਿੰਮ ਲਾ ਲਈਏ, ਆਪਾਂ ਚੱਲਾਂਗੇ ਥਾਈ ਦੇ ਵਿੱਚ। ਲੋ ਜੀ, ਆਪਾਂ ਨੇ ਜਿੰਮ ਲਾ ਲਈ। ਜਿੰਮ ਲਾਉਣ ਤੋਂ ਬਾਅਦ ਹੁਣ ਆਪਾਂ ਚੱਲਦੇ ਆ ਘਰੇ। ਘਰੇ ਆਪਾਂ ਨੂੰ ਥੋੜਾ ਜਿਹਾ ਕੰਮ ਹੈਗਾ, ਉਹ ਕੰਮ ਕਰਕੇ ਆਪਾਂ ਚੱਲਦੇ ਆ ਥਾਈ ਦੇ ਵਿੱਚ ਡਰਾਮਾ ਦੇਖਣ। ਚਲੋ ਜੀ, ਚੱਲਦੇ ਆਪਾਂ ਘਰ ਨੂੰ।
ਲੋ ਜੀ, ਹੁਣ ਆਪਾਂ ਘਰੇ ਆ ਗਏ ਆਂਗੇ। ਥੋੜ੍ਹਾ ਜਿਹਾ ਕੰਮ ਹੈਗਾ, ਉਹ ਕੰਮ ਕਰਕੇ ਆਪਾਂ ਚੱਲਦੇ ਹਾਂ ਡਰਾਮਾ ਦੇਖਣ।
ਲੋ ਜੀ, ਆਪਾਂ ਹੁਣ ਚੱਲਦੇ ਹਾਂ ਥਾਈ ਦੇ ਵਿੱਚ, ਤੁਹਾਨੂੰ ਦਿਖਾਉਂਦੇ ਹਾਂ ਥਾਈ। ਔਰ ਹੀ ਦੇਖੋ ਸਾਹਮਣੇ ਥਾਈ, ਉੱਥੇ ਪ੍ਰੋਗਰਾਮ ਚੱਲ ਰਿਹਾ ਹੈਗਾ। ਹੁਣ ਆਪਾਂ ਚੱਲਦੇ ਹਾਂ।
ਮੈਂ ਕਿਹਾ ਲਾਣੇਦਾਰ ਵੀ ਹੈ, ਕੀ ਹੋ ਗਿਆ? ਲਾਣੇਦਾਰ ਨਹੀਂ, ਲਾਣੇਦਾਰ ਨਹੀਂ, ਆ ਜਵਾਕਾਂ ਦੇ ਦੰਦ ਕਰਦੇ ਨੇ ਕੱਲੇ ਜਣੇ ਨੇ। ਕੀ ਹੋ ਗਿਆ?
ਛੋਲੇ ਬੀਜ ਕੇ, ਛੋਲੇ ਬੀਜ ਕੇ ਆਇਆ ਤੈਨੂੰ ਕਰੇ ਘਰ ਤੇ ਭਤੀਜੀ ਧੋ ਕੇ, ਘਰ ਤੇ ਭਤੀਜੀ ਧੋ ਕੇ ਨੀ ਅਮਲੀ ਨੂੰ ਚਾਹ ਕਰਦੇ, ਦੁੱਧ ਬੱਕਰੀ ਦਾ ਧੋ ਕੇ ਨੀ ਅਮਲੀ ਨੂੰ ਚਾਹ ਕਰਦੇ, ਦੁੱਧ ਬੱਕਰੀ ਦਾ ਧੋ ਕੇ ਨੀ ਅਮਲੀ ਨੂੰ ਚਾਹ ਕਰਦੇ।
ਹਾਈ ਡੱਬੀ ਭਰੀ ਤੁਸੀਂ ਫੀਮ ਦੀ, ਡੱਬੀ ਭਰੀ ਤੁਸੀਂ ਫੀਮ ਦੀ, ਲੈ ਕੇ ਮੁੰਡੇ ਦੀ ਝੋਲੀ, ਨੀ ਅੱਧੀ ਮੇਰੀ ਅਮਲੀ ਹੀ ਦੀ, ਮਹਾਜਾ ਵਿੱਚ ਬੋਲੀ, ਨੀ ਅੱਧੀ ਮੇਰੀ ਅਮਲੀ ਹੀ ਦੀ, ਮਹਾਜਾ ਵਿੱਚ ਬੋਲੀ, ਨੀ ਅੱਧੀ ਮੇਰੀ ਅਮਲੀ।
ਲੋ ਜੀ, ਡਰਾਮਾ ਹੋ ਗਿਆ ਖਤਮ, ਹੁਣ ਆਪਾਂ ਚੱਲਦੇ ਆਂ ਘਰੇ। ਹੁਣ ਇਹ ਦੇਖੋ ਮੁੰਡੇ ਅੱਗੇ ਹੋ ਕੇ ਆਂਦੇ ਕੈਮਰੇ ਦੇ। ਇਹ ਜਾ ਰਹੇ ਅੱਗੇ ਮੁੰਡੇ, ਆਪਾਂ ਜਾ ਰਹੇ ਪਿੱਛੇ। ਹੁਣ ਆਪਾਂ ਚੱਲਦੇ ਆਂ ਘਰੇ।
ਮੈਂ ਰਹਿ ਗਿਆ ਭਾਈ।
ਚਲੋ, ਆਹ ਰਹਿ ਗਿਆ ਮੁੰਡਾ, ਉਹਨੂੰ ਵੀ ਦੇਖ ਲਓ ਬਈ, ਇਹਨੂੰ ਵੀ ਦੇਖ ਲਓ ਮੁੰਡੇ ਨੂੰ। ਇਹ ਮੁੰਡਾ ਕੰਮ ਬਹੁਤ ਕਰਦਾ ਹੈ, ਕੰਮ ਕਰ ਕਰਕੇ ਇਹਨੇ ਗੋਡਾ ਤਰਵਾ ਲਿਆ ਆਪਦਾ, ਫਿਰ ਬੈਠ ਗਿਆ ਘਰੇ।
ਹੋਰ ਜੀ।
ਹੁਣ ਆਪਾਂ ਚੱਲਦੇ ਆਂ ਜੀ ਘਰ ਨੂੰ। ਚਲੋ ਰੁੱਕਾ ਮਾਰ, ਰੁੱਕਾ ਰੁੱਕਾ ਖਰਚਾ ਖਰਚਾ, ਰੁੱਕਾ ਮਾਰ ਰੁੱਕਾ।
ਚੋਰਾ ਚੋਰਾ ਤੇਰਾ ਜੀ।
ਇਹ ਚੋਰ ਫੜੇ ਗਏ। ਮੁੰਡਾ ਪਿੱਛੇ ਹੀ ਰਹਿ ਜਾਂਦਾ ਹੈਗਾ ਕਈ ਵਾਰ।
ਕੀ ਕਰੀਏ, ਦੋ ਹੋਰ ਭੈਣ ਦੇ ਯਾਰ ਦਾ।
ਦੇਖੋ ਰਹੇਗਾ। ਕਿਵੇਂ ਲੱਗਿਆ ਸੱਟ ਤੇਰੇ, ਦੱਸ ਦੇ ਇੱਕ ਵਾਰ।
ਸੱਟ ਇੱਥੋਂ ਲੈ ਕੇ ਇੱਥੇ ਰੱਖ ਕੇ
ਲੱਗੀ ਕਿਵੇਂ ਆ ਦੱਸ ਦੇ।
ਲੱਗੀ ਇਹ, ਅਸੀਂ ਵਾਗੇ ਲੜਾਈ ਚ।
ਅੱਛਾ।
ਕਿਰਪਾਨ ਵੱਜੀ।
ਅੱਛਾ ਜੀ, ਕਿਰਪਾਨ ਲੱਗੀ ਬਈ, ਕਿਰਪਾਨ ਲੱਗੀ ਮੁੰਡੇ ਤੇ ਬਈ।
ਹਾਂ, ਲੱਗੀ ਬਾਈ।
ਕੋਈ ਕਿਰਪਾਨ ਨਹੀਂ ਲੱਗੀ ਵੀਰੇ ਤੇ ਟੈਂਟ ਦੇ ਉੱਪਰੋਂ ਡਿੱਗਿਆ ਇਹ। ਟੈਂਟ ਬੰਨਣ ਲੱਗ ਰਹੇ ਸੀਗੇ, ਬੰਨਿਆ ਨਹੀਂ ਗਿਆ ਤੇ ਉਧਰੋਂ ਡਿੱਗ ਗਿਆ। ਹੁਣ ਦੇਖ ਲਓ ਮੁੰਡੇ ਦਾ ਹਾਲ ਆ। ਇਹ ਮੁੰਡਾ ਚੌੜ ਵੀ ਬਾਹਲੀ ਕਰਦਾ ਹੈਗਾ, ਹਟਦਾ ਨਹੀਂ ਹੈਗਾ।
ਤਾਈਓ ਬਾਬੇ ਨੇ ਪੈਗੀ ਬਿਠਾ ਦਿਆ।
ਹਾਂ, ਤਾਈਓ ਬਿਠਾ ਦਿਆ ਜਵਾਕ ਨੇ।
ਇਹ ਬਾਈ ਨੇ ਮੇਰੇ।
ਹਾਂ, ਆਪਾਂ ਛੱਡ ਕੇ ਆਉਂਦੇ ਆਪਾਂ ਉਹਨੂੰ ਘਰੇ।
Like, comment, share.